ਕਦੇ-ਕਦੇ ਜ਼ਿੰਦਗੀ ਵੀ ਸਾਡੇ ਸਾਹਮਣੇ ਅਜਿਹੇ ਇਮਤਿਹਾਨ ਖੜ੍ਹੇ ਕਰ ਦਿੰਦੀ ਹੈ, ਜਿੱਥੇ ਸਬਰ ਤੇ ਭਰੋਸੇ ਤੋਂ ਇਲਾਵਾ ਕੋਈ ਚਾਰਾ ਨਹੀਂ ਹੁੰਦਾ। ਇਸ ਦੁਨੀਆ ਵਿੱਚ ਦੌਲਤ ਤੇ ਸ਼ੋਹਰਤ ਹਰ ਰੋਜ਼ ਰੰਗ ਬਦਲਦੇ ਰਹਿੰਦੇ ਹਨ, ਪਰ ਇੱਕ ਚੀਜ਼ ਜੋ ਅਟੱਲ ਰਹਿੰਦੀ ਹੈ, ਉਹ ਹੈ ਇੱਕ ਇਨਸਾਨ ਦਾ ਵਿਸ਼ਵਾਸ ਤੇ ਸਬਰ ਤੇ ਇਮਾਨਦਾਰੀ। ਕਦੇ ਵੀ ਕਿਸੇ ਦੀ ਹਾਲਤ ਦੇਖ ਕੇ ਉਸ ਦਾ ਅੰਦਾਜ਼ਾ ਨਾ ਲਗਾਓ, ਕਿਉਂਕਿ ਜਿਹੜਾ ਇਨਸਾਨ ਅੱਜ ਬੇਸਹਾਰਾ ਹੈ, ਕੱਲ੍ਹ ਨੂੰ ਉਹ ਰਾਜਾ ਵੀ ਹੋ ਸਕਦਾ ਹੈ। ਅੱਜ ਤੁਹਾਡੇ ਲਈ ਜੋ ਅਸੀਂ ਲੈ ਕੇ ਆਏ ਹਾਂ, ਉਹ ਸਿਰਫ਼ ਇੱਕ ਕਹਾਣੀ ਹੀ ਨਹੀਂ, ਸਗੋਂ ਜੀਵਨ ਸਿੱਖਿਆ ਹੈ। ਬੜੇ ਪੁਰਾਣੇ ਵੇਲੇ ਦੀ ਗੱਲ ਹੈ। ਇੱਕ ਸ਼ਹਿਰ ਦੇ ਨੇੜੇ ਬਹੁਤ ਸਾਰੇ ਪਿੰਡ, ਬਸਤੀਆਂ ਤੇ ਅਮੀਰ ਲੋਕ ਵਸੇ ਹੋਏ ਸਨ। ਇਹਨਾਂ ਬਸਤੀਆਂ ਵਿੱਚ ਇੱਕ ਨੂਰ ਨਾਮ ਦਾ ਬੰਦਾ ਰਹਿੰਦਾ ਸੀ। ਨੂਰ ਬਹੁਤ ਹੀ ਸਾਦੇ ਸੁਭਾਅ ਦਾ ਮਾਲਕ ਸੀ। ਉਸ ਕੋਲ ਸਿਰਫ਼ ਇੱਕ ਝੌਂਪੜੀ ਸੀ, ਜਿਸ ਦੇ ਵਿੱਚ ਗਰੀਬੀ ਦੇ ਸਾਏ ਮੰਡਰਾ ਰਹੇ ਸੀ। ਇਹਨਾਂ ਹਾਲਾਤਾਂ ਵਿੱਚ ਵੀ ਉਹ ਹਰ ਵੇਲੇ ਰੱਬ ਦਾ ਸ਼ੁਕਰ ਕਰਦਾ ਤੇ ਆਪਣੇ ਲਈ ਇਹ ਸਭ ਚੰਗਾ ਸਮਝਦਾ। ਉਸ ਦੇ ਘਰ ਵਿੱਚ ਚਾਰ ਮੈਂਬਰ ਸੀ: ਪਤਨੀ, ਉਸ ਦੇ ਬੱਚੇ ਤੇ ਆਪ। ਪਿੰਡ ਵਾਲੇ ਅਕਸਰ ਉਸ ਨੂੰ ਪੁੱਛਦੇ ਕਿ ਨੂਰ, ਤੂੰ ਹਰ ਰੋਜ਼ ਇੰਨੀ ਮਿਹਨਤ ਕਰਦਾ ਹੈ, ਫਿਰ ਵੀ ਤੇਰੀ ਗਰੀਬੀ ਖ਼ਤਮ ਨਹੀਂ ਹੁੰਦੀ? ਤੇ ਨੂਰ ਹੱਸ ਕੇ ਜਵਾਬ ਦਿੰਦਾ ਕਿ ਮੈਂ ਸਕੂਨ ਦੀ ਦੌਲਤ ਨਾਲ ਮਾਲਾਮਾਲ ਹਾਂ, ਪੈਸਿਆਂ ਦੀ ਦੌਲਤ ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦੀ। ਉਸ ਪਿੰਡ ਵਿੱਚ ਦੋ ਤਰ੍ਹਾਂ ਦੇ ਲੋਕ ਰਹਿੰਦੇ ਸਨ। ਇੱਕ ਪਾਸੇ ਬਹੁਤ ਅਮੀਰ ਲੋਕ ਮਹਿਲਾਂ ਵਾਲੇ ਘਰਾਂ ਵਿੱਚ ਰਹਿੰਦੇ ਸੀ। ਉਹ ਗਰੀਬਾਂ ਨੂੰ ਕੁਝ ਵੀ ਨਹੀਂ ਸਮਝਦੇ ਸਨ। ਦੂਜੇ ਪਾਸੇ ਪਿੰਡ ਦੇ ਗਰੀਬ ਲੋਕ, ਜਿਨ੍ਹਾਂ ਨੂੰ ਦੋ ਡੰਗ ਦੀ ਰੋਟੀ ਲਈ ਸਖ਼ਤ ਮਿਹਨਤ ਕਰਨੀ ਪੈਂਦੀ ਸੀ। ਨੂਰ ਮਿਹਨਤ ਨਾਲ ਜੋ ਕੁਝ ਮਿਲਦਾ, ਉਹ ਸਬਰ-ਸ਼ੁਕਰ ਨਾਲ ਆਪਣਾ ਤੇ ਆਪਣੇ ਪਰਿਵਾਰ ਦਾ ਪੇਟ ਭਰਦਾ। ਕਈ ਵਾਰ ਉਹਨਾਂ ਨੂੰ ਭੁੱਖਿਆਂ ਹੀ ਸੌਣਾ ਪੈ ਜਾਂਦਾ। ਜਦੋਂ ਉਹ ਪਿੰਡ ਦੇ ਅਮੀਰ ਲੋਕਾਂ ਤੋਂ ਮਦਦ ਲਈ ਜਾਂਦਾ ਤਾਂ ਉਹ ਕਹਿੰਦੇ, "ਤੂੰ ਤਾਂ ਬੜੀ ਰੱਬ ਦੀ ਇਬਾਦਤ ਕਰਦਾ ਹੈ ਤੇ ਕਹਿੰਦਾ ਹੈ ਤੇਰੇ ਲਈ ਦੌਲਤ ਤੇ ਪੈਸੇ ਕੁਝ ਵੀ ਨਹੀਂ, ਤਾਂ ਜਾ ਰੱਬ ਕੋਲੋਂ ਹੀ ਰੋਟੀ ਮੰਗ, ਸਾਡੇ ਅੱਗੇ ਹੱਥ ਕਿਉਂ ਫੈਲਾਉਂਦਾ ਹੈ?" ਪਰ ਉਹ ਰੱਬ ਦਾ ਸ਼ੁਕਰਾਨਾ ਕਰਦਾ ਤੇ ਸਬਰ ਕਰਦਾ। ਅਸਲ ਵਿੱਚ ਨੂਰ ਵੀ ਪਹਿਲਾਂ ਅਮੀਰ ਹੁੰਦਾ ਸੀ। ਪਿੰਡ ਵਿੱਚ ਵੱਡਾ ਘਰ ਸੀ। ਉਹ ਵੀ ਕਦੇ ਸ਼ਹਿਰ ਦੇ ਬਾਜ਼ਾਰ ਵਿੱਚ ਵਪਾਰ ਕਰਦਾ ਸੀ। ਉਸ ਦੀ ਦੁਕਾਨ 'ਤੇ ਹਮੇਸ਼ਾ ਭੀੜ ਲੱਗੀ ਰਹਿੰਦੀ ਸੀ। ਉਹ ਹਰ ਕਿਸੇ ਨਾਲ ਨਰਮੀ ਨਾਲ ਗੱਲ ਕਰਦਾ ਸੀ ਤੇ ਹੋਰ ਵਪਾਰੀਆਂ ਨਾਲੋਂ ਚੀਜ਼ਾਂ ਦੇ ਰੇਟ ਵੀ ਘੱਟ ਰੱਖਦਾ ਸੀ। ਉਸ ਦੇ ਇਸ ਸੁਭਾਅ ਦੇ ਕਰਕੇ ਆਸ-ਪਾਸ ਦੇ ਵਪਾਰੀ ਉਸ ਨਾਲ ਈਰਖਾ ਕਰਨ ਲੱਗ ਪਏ ਤੇ ਉਹ ਸਮਝਦੇ ਸੀ ਕਿ ਜਦੋਂ ਤੱਕ ਬਾਜ਼ਾਰ ਵਿੱਚ ਨੂਰ ਦੀ ਦੁਕਾਨ ਹੈ, ਉਸ ਦੀ ਦੁਕਾਨ 'ਤੇ ਕੋਈ ਵੀ ਗਾਹਕ ਨਹੀਂ ਆਵੇਗਾ। ਇਸ ਲਈ ਉਹਨਾਂ ਨੇ ਫੈਸਲਾ ਕੀਤਾ ਕਿ ਨੂਰ ਨੂੰ ਬਾਜ਼ਾਰ 'ਚੋਂ ਬਾਹਰ ਕੱਢ ਸੁੱਟਣਗੇ। ਇੱਕ ਦਿਨ ਉਹਨਾਂ ਨੇ ਮਿਲੀ ਭੁਗਤ ਨਾਲ ਇੱਕ ਅਣਜਾਣ ਵਪਾਰੀ ਨੂੰ ਉਸ ਦੀ ਦੁਕਾਨ 'ਤੇ ਭੇਜ ਦਿੱਤਾ। ਉਹ ਇੱਕ ਸੌਦਾਗਰ ਸੀ, ਜੋ ਲੋਕਾਂ ਨਾਲ ਠੱਗੀ ਕਰਦਾ ਸੀ। ਉਹ ਦਰਵੇਸ਼ ਦਾ ਰੂਪ ਧਾਰਨ ਕਰਕੇ ਨੂਰ ਕੋਲ ਗਿਆ ਤੇ ਕਿਹਾ ਕਿ ਮੈਂ ਫਲਾਣੇ ਸ਼ਹਿਰ ਤੋਂ ਆਇਆ ਹਾਂ ਤੇ ਤੇਰੇ ਕੱਪੜਿਆਂ ਬਾਰੇ ਤੇ ਤੇਰੇ ਸੁਭਾਅ ਬਾਰੇ ਬਹੁਤ ਸੁਣਿਆ ਹੈ। ਮੈਂ ਤੇਰੀ ਦੁਕਾਨ ਦੇ ਸਾਰੇ ਕੱਪੜੇ ਖਰੀਦਣੇ ਚਾਹੁੰਦਾ ਹਾਂ। ਪਰ ਮੇਰੇ ਕੋਲ ਇਸ ਸਮੇਂ ਪੈਸੇ ਨਹੀਂ ਹਨ। ਸ਼ਹਿਰ ਤੋਂ ਮੇਰਾ ਇੱਕ ਹੋਰ ਕਾਫ਼ਲਾ ਆ ਰਿਹਾ ਹੈ, ਜਿਸ ਦੀ ਅਗਵਾਈ ਮੇਰਾ ਭਰਾ ਕਰ ਰਿਹਾ ਹੈ। ਉਸ ਦੇ ਕੋਲ ਮੇਰਾ ਸਾਰਾ ਪੈਸਾ ਹੈ, ਸਾਰਾ ਮਾਲ ਹੈ ਤੇ ਉਹ ਜਿਵੇਂ ਸ਼ਹਿਰ ਵਿੱਚ ਪਹੁੰਚੇਗਾ ਤਾਂ ਮੈਂ ਉਸ ਦੇ ਕੋਲੋਂ ਰਕਮ ਲੈ ਕੇ ਤੁਹਾਨੂੰ ਤੁਰੰਤ ਦੇ ਦੇਵਾਂਗਾ। ਉਹ ਸ਼ਾਮ ਤੱਕ ਪਹੁੰਚ ਜਾਵੇਗਾ। ਨੂਰ ਨੇ ਉਸ ਬੰਦੇ ਨੂੰ ਧਿਆਨ ਨਾਲ ਦੇਖਿਆ ਤੇ ਕਹਿਣ ਲੱਗਾ, "ਭਰਾ ਜੀ, ਤੁਸੀਂ ਇੱਕ ਨੇਕ ਆਦਮੀ ਲੱਗ ਰਹੇ ਹੋ। ਵਪਾਰ ਵਿੱਚ ਇੰਨਾ ਕੁ ਤਾਂ ਭਰੋਸਾ ਚੱਲਦਾ ਹੀ ਹੈ।
ਮੈਂ ਤੁਹਾਨੂੰ ਆਪਣਾ ਸਾਰਾ ਕੱਪੜਾ ਦੇ ਦਿੰਦਾ ਹਾਂ। ਸ਼ਾਮ ਤੱਕ ਤੁਸੀਂ ਮੈਨੂੰ ਮੇਰੀ ਰਕਮ ਦੇ ਦਿਓ, ਪਰ ਉਦੋਂ ਤੱਕ ਤੁਹਾਨੂੰ ਇੱਥੇ ਹੀ ਬੈਠਣਾ ਪਏਗਾ।" ਵਪਾਰੀ ਨੇ ਕਿਹਾ, "ਠੀਕ ਹੈ।" ਉਸ ਤੋਂ ਬਾਅਦ ਨੂਰ ਨੇ ਆਪਣਾ ਸਾਰਾ ਸਮਾਨ ਉਸ ਨੂੰ ਦੇ ਦਿੱਤਾ। ਉਸ ਦੇ ਘੋੜਸਵਾਰ ਸਾਰਾ ਮਾਲ ਲੈ ਕੇ ਸ਼ਹਿਰ ਵੱਲ ਤੁਰ ਪਏ। ਉਹ ਵਪਾਰੀ ਉੱਥੇ ਬੈਠ ਕੇ ਇੱਧਰ-ਉੱਧਰ ਦੀਆਂ ਗੱਲਾਂ ਕਰਨ ਲੱਗ ਪਿਆ ਤੇ ਅੰਦਰ ਹੀ ਅੰਦਰ ਉਹ ਸੋਚ ਰਿਹਾ ਸੀ ਕਿ ਹੁਣ ਮੈਂ ਇੱਥੋਂ ਭੱਜਾਂ ਕਿਵੇਂ? ਕੁਝ ਹੀ ਦੇਰ ਵਿੱਚ ਨਮਾਜ਼ ਦਾ ਸਮਾਂ ਹੋਇਆ ਤੇ ਉਹ ਤੁਰੰਤ ਨੂਰ ਨੂੰ ਕਹਿਣ ਲੱਗਾ, "ਚਲੋ ਭਰਾ, ਨਮਾਜ਼ ਪੜ੍ਹੀਏ।" ਨੂਰ ਉਸ ਬੰਦੇ ਨਾਲ ਨਮਾਜ਼ ਪੜ੍ਹਨ ਲਈ ਚਲਾ ਗਿਆ। ਉਹ ਮਸਜਿਦ ਵਿੱਚ ਇਕੱਠੇ ਦਾਖ਼ਲ ਹੋਏ। ਨਮਾਜ਼ ਅਦਾ ਕਰਨ ਤੋਂ ਬਾਅਦ ਨੂਰ ਨੇ ਵੇਖਿਆ ਕਿ ਉਹ ਵਪਾਰੀ ਉੱਥੇ ਨਹੀਂ ਸੀ। ਉਸ ਨੇ ਉਸ ਵਪਾਰੀ ਨੂੰ ਲੱਭਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਇੰਨੇ ਲੋਕਾਂ ਵਿੱਚ ਉਸ ਨੂੰ ਉਹ ਕਿਤੇ ਵੀ ਨਜ਼ਰ ਨਾ ਆਇਆ। ਉਹ ਵਾਪਸ ਆਪਣੀ ਦੁਕਾਨ 'ਤੇ ਆਇਆ, ਉਹ ਉੱਥੇ ਵੀ ਨਹੀਂ ਸੀ। ਉਹ ਬੜਾ ਪਰੇਸ਼ਾਨ ਹੋਇਆ, ਪਰ ਉਸ ਨੇ ਸਬਰ ਦਾ ਪੱਲਾ ਹੱਥੋਂ ਨਹੀਂ ਛੱਡਿਆ ਤੇ ਰੱਬ ਰੱਬ ਕਰਦਾ ਆਪਣੀ ਦੁਕਾਨ 'ਤੇ ਬੈਠ ਗਿਆ ਤੇ ਸੋਚਣ ਲੱਗਾ ਕਿ ਸ਼ਾਇਦ ਉਸ ਵਪਾਰੀ ਦਾ ਕਾਫ਼ਲਾ ਆ ਜਾਵੇ, ਪਰ ਕੋਈ ਨਾ ਆਇਆ। ਹੁਣ ਉਸ ਨੂੰ ਸਮਝ ਆ ਗਈ ਕਿ ਉਸ ਨਾਲ ਧੋਖਾ ਹੋਇਆ ਹੈ। ਨੂਰ ਨੇ ਕੁਝ ਲੋਕਾਂ ਦਾ ਕਰਜ਼ਾ ਮੋੜਨਾ ਸੀ, ਇਸ ਲਈ ਉਸ ਦਾ ਘਰ ਵੀ ਵਿਕ ਗਿਆ। ਉਹ ਇਨਸਾਨ ਜੋ ਪਹਿਲਾਂ ਖੁਸ਼ਹਾਲ ਸੀ, ਹੁਣ ਬੇਬਸ ਹੋ ਗਿਆ, ਪਰ ਉਸ ਨੇ ਇੱਕ ਵਾਰੀ ਵੀ ਰੱਬ ਦੇ ਉਸ ਫੈਸਲੇ ਤੋਂ ਸ਼ਿਕਵਾ ਨਹੀਂ ਕੀਤਾ। ਬਾਅਦ ਵਿੱਚ ਉਹ ਇੱਕ ਝੌਂਪੜੀ ਵਿੱਚ ਜਾ ਵਸਿਆ। ਕੁਝ ਸਮਾਂ ਲੰਘਿਆ ਤੇ ਉਹ ਮਜ਼ਦੂਰੀ ਕਰਨ ਲੱਗ ਪਿਆ, ਪਰ ਉਸ ਨੇ ਹੌਸਲਾ ਨਹੀਂ ਛੱਡਿਆ। ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਅਜੇ ਉਸ ਦਾ ਇਮਤਿਹਾਨ ਬਾਕੀ ਹੈ। ਇੱਕ ਵਾਰ ਉੱਥੇ ਤੇਜ਼ ਮੀਂਹ ਪਿਆ ਤੇ ਸਾਰੀਆਂ ਝੌਂਪੜੀਆਂ ਡੁੱਬ ਗਈਆਂ। ਨੂਰ ਕੋਲ ਹੁਣ ਸਿਰ ਢੱਕਣ ਲਈ ਵੀ ਜਗ੍ਹਾ ਨਹੀਂ ਸੀ। ਹਾਲਾਤ ਇੰਨੇ ਮਾੜੇ ਹੋ ਗਏ ਕਿ ਉਸ ਦੇ ਬੱਚੇ ਤੇ ਉਸ ਦੀ ਪਤਨੀ ਖੁੱਲ੍ਹੇ ਅਸਮਾਨ ਹੇਠਾਂ ਸੌਂਦੇ ਰਹੇ। ਉਸ ਦੀ ਪਤਨੀ ਆਪਣੇ ਹਾਲਾਤ ਦੇਖ ਕੇ ਰੋ ਪੈਂਦੀ, ਪਰ ਨੂਰ ਹਮੇਸ਼ਾ ਉਸ ਨੂੰ ਹੌਸਲਾ ਦਿੰਦਾ। ਇੱਕ ਦਿਨ ਉਸ ਨੂੰ ਅਬਦੁਲ ਨਾਂ ਦਾ ਵਪਾਰੀ ਮਿਲਿਆ। ਉਹ ਬਹੁਤ ਸਾਰੀਆਂ ਬੱਕਰੀਆਂ ਦੇ ਝੁੰਡ ਦਾ ਮਾਲਕ ਸੀ ਤੇ ਸ਼ਹਿਰ ਵਿੱਚ ਉਸ ਨੂੰ ਅਬਦੁਲ ਬੱਕਰੀਆਂ ਵਾਲਾ ਕਿਹਾ ਜਾਂਦਾ ਸੀ। ਇੱਕ ਦਿਨ ਉਸ ਨੇ ਨੂਰ ਨੂੰ ਆਪਣੇ ਕੋਲ ਬੁਲਾਇਆ ਤੇ ਕਹਿਣ ਲੱਗਾ, "ਉਸ ਦੀਆਂ ਬੱਕਰੀਆਂ ਨੂੰ ਚਰਾਉਣ ਵਾਲਾ ਛੁੱਟੀ 'ਤੇ ਗਿਆ ਹੈ। ਜੇ ਤੂੰ ਚਾਹੇ ਤਾਂ ਬੱਕਰੀਆਂ ਦੀ ਦੇਖਭਾਲ ਕਰ ਸਕਦਾ ਹੈਂ। ਮੈਂ ਤੈਨੂੰ ਇਸ ਦੀ ਰਕਮ ਦੇ ਸਕਦਾ ਹਾਂ।" ਉਸ ਨੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਕੰਮ ਨੂੰ ਹਾਂ ਕਰ ਦਿੱਤੀ। ਉਹ ਰੋਜ਼ ਬੱਕਰੀਆਂ ਚਰਾਉਂਦਾ, ਦਿਨ ਭਰ ਦੇ ਕੰਮ ਤੋਂ ਉਸ ਨੂੰ ਜੋ ਮਿਲਦਾ, ਉਸ ਦਾ ਰਾਸ਼ਨ ਖਰੀਦ ਕੇ ਘਰ ਲੈ ਜਾਂਦਾ ਤੇ ਆਪਣੇ ਪਰਿਵਾਰ ਦਾ ਪੇਟ ਪਾਲਦਾ। ਕਦੇ-ਕਦੇ ਉਹ ਭੁੱਖਾ ਰਹਿ ਜਾਂਦਾ ਤੇ ਸਿਰਫ਼ ਪਾਣੀ ਪੀ ਕੇ ਆਪਣਾ ਰਾਤ ਲੰਘਾਉਂਦਾ ਤੇ ਹਰ ਵੇਲੇ ਰੱਬ ਉੱਤੇ ਭਰੋਸਾ ਰੱਖਦਾ ਕਿ ਉਹ ਸੱਚੇ ਪਾਤਸ਼ਾਹ ਇੱਕ ਦਿਨ ਜ਼ਰੂਰ ਹਾਲਾਤ ਬਦਲੇਗਾ। ਰੱਬ ਵੱਲੋਂ ਨੂਰ ਦੀ ਪਰਖ ਖ਼ਤਮ ਨਾ ਹੋਈ। ਇੱਕ ਦਿਨ ਨੂਰ ਬੱਕਰੀਆਂ ਨੂੰ ਲੈ ਕੇ ਜੰਗਲ ਵਿੱਚ ਗਿਆ। ਉਹ ਇੱਕ ਦਰੱਖਤ ਦੇ ਹੇਠਾਂ ਬੈਠ ਕੇ ਆਰਾਮ ਕਰਨ ਲੱਗ ਪਿਆ ਤੇ ਕੁਝ ਦੇਰ ਬਾਅਦ ਉਸ ਦੀ ਅੱਖ ਲੱਗ ਗਈ। ਜਦੋਂ ਉਸ ਦੀ ਅੱਖ ਖੁੱਲ੍ਹੀ ਤਾਂ ਬੱਕਰੀਆਂ ਉੱਥੇ ਨਹੀਂ ਸੀ। ਉਹ ਇੱਧਰ-ਉੱਧਰ ਲੱਭਣ ਲੱਗ ਪਿਆ, ਪਰ ਉਸ ਨੂੰ ਬੱਕਰੀਆਂ ਕਿਤੇ ਵੀ ਨਹੀਂ ਮਿਲੀਆਂ। ਉਸ ਨੇ ਉੱਪਰ ਵੱਲ ਵੇਖ ਕੇ ਠੰਡੀ ਆਹ ਭਰੀ। ਅਬਦੁਲ ਵਪਾਰੀ ਨੇ ਉਸ ਨੂੰ ਬੁਰਾ ਭਲਾ ਕਿਹਾ। ਉਸ ਨੇ ਕਿਹਾ ਕਿ ਜਾਂ ਤਾਂ ਤੂੰ ਮੇਰੀਆਂ ਬੱਕਰੀਆਂ ਲਿਆ ਦੇ ਜਾਂ ਫਿਰ ਮੇਰਾ ਨੁਕਸਾਨ ਭਰ ਦੇ। ਨੂਰ ਨੇ ਸਾਰੇ ਪਾਸੇ ਬੱਕਰੀਆਂ ਦੇਖੀਆਂ, ਪਰ ਉਸ ਨੂੰ ਕਿਤੇ ਵੀ ਕੋਈ ਬੱਕਰੀ ਨਾ ਮਿਲੀ। ਅਬਦੁਲ ਨੇ ਕਿਹਾ, "ਜਦੋਂ ਤੱਕ ਮੇਰਾ ਨੁਕਸਾਨ ਪੂਰਾ ਨਹੀਂ ਹੁੰਦਾ, ਉਦੋਂ ਤੱਕ ਤੂੰ ਮੇਰੀ ਗੁਲਾਮੀ ਕਰੇਂਗਾ।" ਨੂਰ ਕੋਲ ਹੁਣ ਕੋਈ ਚਾਰਾ ਨਹੀਂ ਸੀ। ਸਾਰਾ ਦਿਨ ਉਹ ਅਬਦੁਲ ਦਾ ਕੰਮ ਕਰਦਾ। ਰਾਤ ਨੂੰ ਥੱਕ ਹਾਰ ਕੇ ਉਹ ਜਦ ਘਰ ਆਉਂਦਾ ਤਾਂ ਉਸ ਦੇ ਹਾਲਾਤ ਵੇਖ ਕੇ ਉਸ ਦੀ ਪਤਨੀ ਦਾ ਦਿਲ ਭਰ ਆਉਂਦਾ। ਉਹ ਵੀ ਪਰਮਾਤਮਾ ਅੱਗੇ ਅਰਦਾਸ ਕਰਦਾ ਤੇ ਹੇ ਪਰਮਾਤਮਾ, ਮੇਰੇ ਉੱਤੇ ਰਹਿਮ ਕਰ। ਹੁਣ ਸਭ ਕੁਝ ਮੇਰੇ ਬਰਦਾਸ਼ਤ ਤੋਂ ਬਾਹਰ ਹੋ ਚੁੱਕਿਆ ਹੈ। ਮੇਰੇ ਉੱਪਰ ਇੰਨਾ ਵੱਡਾ ਬੋਝ ਨਾ ਪਾ।
ਹੁਣ ਉਸ ਅਬਦੁਲ ਕੋਲ ਕੰਮ ਕਰਦਿਆਂ ਇੱਕ ਸਾਲ ਹੋ ਗਿਆ। ਹੁਣ ਅਬਦੁਲ ਨੇ ਉਸ ਦੀ ਕੰਮ ਪ੍ਰਤੀ ਲਗਨ ਦੇਖ ਕੇ ਸੋਚਿਆ ਕਿ ਨੂਰ ਨੇ ਉਸ ਨੂੰ ਧੋਖਾ ਨਹੀਂ ਦਿੱਤਾ। ਸੱਚਮੁੱਚ ਹੀ ਉਸ ਦੀਆਂ ਬੱਕਰੀਆਂ ਕਿਤੇ ਗੁੰਮ ਹੋ ਗਈਆਂ ਸੀ ਤੇ ਨੂਰ ਨੇ ਆਪਣੀ ਗੱਲ ਨੂੰ ਸੱਚ ਸਾਬਤ ਕਰਨ ਲਈ ਇੱਕ ਸਾਲ ਤੱਕ ਬਿਨਾਂ ਕਿਸੇ ਲਾਲਚ ਤੋਂ ਉਸ ਦੀ ਗੁਲਾਮੀ ਕੀਤੀ। ਆਖ਼ਰ ਰੱਬ ਦੀ ਮਿਹਰ ਹੋਈ, ਉਸ ਨੂੰ ਨੂਰ 'ਤੇ ਦਇਆ ਆ ਗਈ। ਉਸ ਨੇ ਕਿਹਾ, "ਅੱਜ ਤੋਂ ਤੈਨੂੰ ਮੈਂ ਆਜ਼ਾਦ ਕਰਦਾ ਹਾਂ। ਜੇਕਰ ਤੇਰੇ ਕੋਲ ਪੈਸੇ ਹੋਏ ਤਾਂ ਮੇਰਾ ਨੁਕਸਾਨ ਅਦਾ ਕਰ ਦੇਈਂ, ਜੇ ਨਾ ਹੋਏ ਤਾਂ ਮੈਂ ਤੈਨੂੰ ਰੱਬ ਦੀ ਇਸ ਰਜ਼ਾ ਲਈ ਮਾਫ਼ ਕਰਦਾ ਹਾਂ।" ਨੂਰ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸ ਨੇ ਅਬਦੁਲ ਦਾ ਸ਼ੁਕਰਾਨਾ ਕੀਤਾ ਤੇ ਤੁਰੰਤ ਘਰ ਪਹੁੰਚਿਆ। ਉਸ ਨੇ ਪਤਨੀ ਤੇ ਬੱਚਿਆਂ ਨੂੰ ਖੁਸ਼ ਹੋ ਕੇ ਕਿਹਾ, "ਅਬਦੁਲ ਨੇ ਮੈਨੂੰ ਆਜ਼ਾਦ ਕਰ ਦਿੱਤਾ ਹੈ। ਹੋਰ ਰੁਜ਼ਗਾਰ ਕਰਾਂਗਾ ਅਤੇ ਆਪਣੇ ਹਾਲਾਤ ਬਦਲਣ ਦੀ ਕੋਸ਼ਿਸ਼ ਕਰਾਂਗਾ।" ਪਤਨੀ ਤੇ ਬੱਚਿਆਂ ਨੂੰ ਨਾਲ ਲੈ ਕੇ ਉਹ ਰਵਾਨਾ ਹੋ ਗਿਆ। ਲੋਕ ਉਸ ਨੂੰ ਤਾਅਨੇ ਦੇਣ ਲੱਗੇ, "ਕੱਲ੍ਹ ਜੋ ਅਮੀਰਾਂ ਦੀ ਗੁਲਾਮੀ ਕਰਦਾ ਸੀ, ਅੱਜ ਉਹ ਆਪ ਅਮੀਰ ਬਣਨ ਲਈ ਸ਼ਹਿਰ ਜਾ ਰਿਹਾ ਹੈ।" ਪਰ ਉਸ ਨੇ ਲੋਕਾਂ ਦੀ ਪਰਵਾਹ ਨਹੀਂ ਕੀਤੀ। ਸ਼ਹਿਰ ਪਹੁੰਚ ਕੇ ਉਹ ਇੱਕ ਸਧਾਰਨ ਝੌਂਪੜੀ ਵਿੱਚ ਰਹਿਣ ਲੱਗ ਪਿਆ ਤੇ ਉੱਥੋਂ ਦੇ ਬਾਜ਼ਾਰ ਵਿੱਚ ਮਿਹਨਤ-ਮਜ਼ਦੂਰੀ ਕਰਨ ਲੱਗ ਪਿਆ। ਇੱਕ ਦਿਨ ਮਜ਼ਦੂਰੀ ਦੀ ਭਾਲ ਵਿੱਚ ਉਹ ਭਟਕ ਰਿਹਾ ਸੀ ਤਾਂ ਇੱਕ ਬੰਦੇ ਨੇ ਉਸ ਨੂੰ ਆਵਾਜ਼ ਮਾਰੀ। ਉਹ ਬੰਦਾ ਦੇਖਣ ਵਿੱਚ ਅਮੀਰ ਲੱਗ ਰਿਹਾ ਸੀ। ਨੂਰ ਨੇ ਉਸ ਕੋਲ ਜਾ ਕੇ ਕਿਹਾ, "ਮੈਂ ਆਪ ਜੀ ਦੀ ਕੀ ਸੇਵਾ ਕਰ ਸਕਦਾ ਹਾਂ?" ਜਿਵੇਂ ਹੀ ਉਸ ਬੰਦੇ ਨੇ ਨੂਰ ਦਾ ਚਿਹਰਾ ਦੇਖਿਆ ਤਾਂ ਉਸ ਦੇ ਚਿਹਰੇ ਦਾ ਰੰਗ ਬਦਲ ਗਿਆ। ਅਸਲ ਵਿੱਚ ਇਹ ਉਹੀ ਵਪਾਰੀ ਸੀ ਜਿਸ ਨੇ ਕੁਝ ਸਾਲ ਪਹਿਲਾਂ ਨੂਰ ਨੂੰ ਧੋਖਾ ਦਿੱਤਾ ਸੀ। ਪਰ ਹੁਣ ਇਹ ਵਪਾਰੀ ਬਦਲ ਚੁੱਕਾ ਸੀ। ਜਦੋਂ ਵੀ ਪਰਮਾਤਮਾ ਅੱਗੇ ਅਰਦਾਸ ਕਰਦਾ, ਉਸ ਦਾ ਜ਼ਮੀਰ ਉਸ ਨੂੰ ਦੋਸ਼ ਦਿੰਦਾ ਕਿ ਤੂੰ ਇੱਕ ਬੰਦੇ ਨਾਲ ਧੋਖਾ ਕੀਤਾ ਹੈ, ਤੇਰੀ ਅਰਦਾਸ ਕਬੂਲ ਨਹੀਂ ਹੋਵੇਗੀ ਜਦੋਂ ਤੱਕ ਤੂੰ ਉਸ ਬੰਦੇ ਦਾ ਹੱਕ ਵਾਪਸ ਨਹੀਂ ਕਰਦਾ। ਉਹ ਨੂਰ ਦੇ ਕਦਮਾਂ ਵਿੱਚ ਡਿੱਗ ਪਿਆ ਤੇ ਰੋਣ ਲੱਗ ਪਿਆ, "ਨੂਰ, ਮੈਨੂੰ ਮੁਆਫ਼ ਕਰ ਦੇਈਂ, ਮੈਂ ਤੇਰੇ ਨਾਲ ਧੋਖਾ ਕੀਤਾ ਹੈ।" ਨੂਰ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਵਪਾਰੀ ਉਸ ਦੇ ਕਦਮਾਂ ਵਿੱਚ ਕਿਉਂ ਡਿੱਗਿਆ। ਵਪਾਰੀ ਨੂਰ ਨੂੰ ਆਪਣੇ ਨਾਲ ਆਪਣੀ ਦੁਕਾਨ ਵਿੱਚ ਲੈ ਗਿਆ ਤੇ ਸਾਰੀ ਗੱਲ ਦੱਸੀ ਕਿ ਉਸ ਨੇ ਸ਼ਹਿਰ ਦੇ ਵਪਾਰੀਆਂ ਦੇ ਕਹਿਣ 'ਤੇ ਸਭ ਕੁਝ ਕੀਤਾ ਸੀ, ਕਿਉਂਕਿ ਉਹ ਉਸ ਨਾਲ ਈਰਖਾ ਕਰਦੇ ਸੀ। ਉਹਨਾਂ ਦੇ ਉਕਸਾਉਣ 'ਤੇ ਹੀ ਉਸ ਨੇ ਇਹ ਸਭ ਕੁਝ ਕੀਤਾ ਸੀ। ਪਹਿਲਾਂ ਉਸ ਨੂੰ ਕੋਈ ਪਛਤਾਵਾ ਨਹੀਂ ਸੀ, ਫਿਰ ਮੇਰਾ ਜ਼ਮੀਰ ਜਾਗ ਪਿਆ ਤੇ ਰੱਬ ਨੇ ਉਸ ਨੂੰ ਇੰਨੀ ਬੇਚੈਨੀ ਦਿੱਤੀ ਕਿ ਜਦੋਂ ਵੀ ਉਹ ਸੌਂਦਾ, ਵੀ ਉਸ ਨੂੰ ਅਜਿਹਾ ਲੱਗਦਾ ਜਿਵੇਂ ਕਿ ਉਸ ਦਾ ਕਿਸੇ ਨੇ ਗਰੇਬਾਨ ਫੜਿਆ ਹੋਇਆ ਹੈ ਤੇ ਕਹਿ ਰਿਹਾ ਹੈ ਕਿ ਮੈਂ ਤੈਨੂੰ ਰੱਬ ਦੀ ਅਦਾਲਤ ਵਿੱਚ ਪੇਸ਼ ਕਰਾਂਗਾ। ਇਹਨਾਂ ਸੁਪਨਿਆਂ ਨੇ ਮੈਨੂੰ ਸਕੂਨ ਨਹੀਂ ਲੈਣ ਦਿੱਤਾ। ਮੈਂ ਤੈਨੂੰ ਹਰ ਥਾਂ ਲੱਭਿਆ। ਜੋ ਵਪਾਰੀ ਤੇਰੇ ਨਾਲ ਈਰਖਾ ਕਰਦੇ ਸਨ, ਉਹ ਤੇਰੇ ਬਾਰੇ ਕੁਝ ਵੀ ਦੱਸਣ ਨੂੰ ਤਿਆਰ ਨਹੀਂ ਸਨ। ਫਿਰ ਮੈਂ ਰੱਬ ਦੇ ਅੱਗੇ ਦੁਆ ਕੀਤੀ ਕਿ ਮੈਨੂੰ ਉਸ ਬੰਦੇ ਨਾਲ ਮਿਲਾ ਦੇ ਤਾਂ ਜੋ ਮੈਂ ਉਸ ਦਾ ਹੱਕ ਵਾਪਿਸ ਕਰ ਸਕਾਂ। ਅੱਜ ਰੱਬ ਨੇ ਮੇਰੀ ਸੁਣ ਲਈ ਹੈ। ਉਸ ਨੇ ਨੂਰ ਦਾ ਹੱਥ ਫੜ ਕੇ ਕਿਹਾ, "ਭਰਾ, ਇਹ ਦੁਕਾਨ ਹੁਣ ਤੇਰੀ ਹੈ। ਤੇਰੇ ਮਾਲ ਨਾਲ ਮੈਂ ਜੋ ਵੀ ਕੁਝ ਕਮਾਇਆ, ਜੋ ਕੁਝ ਖਰੀਦਿਆ, ਉਹ ਸਭ ਹੁਣ ਤੇਰਾ ਹੈ।" ਉਸ ਨੇ ਘਰ ਦੀਆਂ ਚਾਬੀਆਂ ਵੀ ਉਸ ਨੂੰ ਦੇ ਦਿੱਤੀਆਂ ਤੇ ਕਿਹਾ, "ਕੁਝ ਸਮਾਂ ਪਹਿਲਾਂ ਇਸੇ ਦੁਕਾਨ ਤੋਂ ਕਮਾ ਕੇ ਖਰੀਦਿਆ ਸੀ।" ਇਹ ਵਪਾਰੀ ਨੂਰ ਦੇ ਕਦਮਾਂ ਵਿੱਚ ਡਿੱਗ ਪਿਆ ਤੇ ਮਾਫ਼ੀ ਮੰਗਣ ਲੱਗ ਪਿਆ। ਨੂਰ ਰਹਿਮ-ਦਿਲ ਸੀ। ਉਸ ਨੇ ਵਪਾਰੀ ਨੂੰ ਮਾਫ਼ ਕਰ ਦਿੱਤਾ। ਉਸ ਨੇ ਬਾਜ਼ਾਰ ਵਿੱਚ ਲੋਕਾਂ ਨੂੰ ਇਕੱਠਾ ਕੀਤਾ ਤੇ ਫਿਰ ਕਿਹਾ, "ਇਸ ਦੁਕਾਨ ਦਾ ਅਸਲੀ ਮਾਲਕ ਇਹ ਹੈ। ਅੱਜ ਤੋਂ ਇਹੀ ਦੁਕਾਨ 'ਤੇ ਬੈਠੇਗਾ।" ਜਦੋਂ ਵਪਾਰੀ ਦੁਕਾਨ ਤੋਂ ਜਾਣ ਲੱਗਾ ਤਾਂ ਨੂਰ ਨੇ ਉਸ ਨੂੰ ਰੋਕ ਲਿਆ। ਕਹਿਣ ਲੱਗਾ, "ਤੂੰ ਕਿੱਥੇ ਜਾਵੇਂਗਾ? ਤੂੰ ਵੀ ਇੱਥੇ ਰਹਿ।
ਮਿਲ ਕੇ ਕੰਮ ਕਰ। ਬੇਸ਼ੱਕ ਤੂੰ ਮੇਰੇ ਨਾਲ ਗਲਤ ਕੀਤਾ, ਪਰ ਤੂੰ ਮੈਨੂੰ ਸਭ ਕੁਝ ਵਾਪਸ ਕਰ ਦਿੱਤਾ। ਸ਼ਾਇਦ ਮੈਂ ਇਸ ਬਾਜ਼ਾਰ ਵਿੱਚ ਇੰਨਾ ਨਾ ਕਮਾ ਸਕਦਾ, ਜਿੰਨਾ ਤੂੰ ਮੈਨੂੰ ਮੇਰੇ ਮਾਲ ਨਾਲ ਕਮਾ ਕੇ ਵਾਪਸ ਕੀਤਾ ਹੈ। ਇਸ ਲਈ ਮੈਂ ਤੈਨੂੰ ਆਪਣੇ ਵਪਾਰ ਵਿੱਚ ਸ਼ਾਮਲ ਕਰਨਾ ਚਾਹੁੰਦਾ ਹਾਂ। ਉਹ ਵਪਾਰੀ ਨੂਰ ਦੀ ਗੱਲ ਮੰਨ ਗਿਆ। ਦੋਵੇਂ ਰਲ ਕੇ ਕੰਮ ਕਰਨ ਲੱਗ ਪਏ। ਦੋਵਾਂ ਨੇ ਇੰਨੀ ਜ਼ਿਆਦਾ ਮਿਹਨਤ ਕੀਤੀ ਕਿ ਰਾਜ ਦੇ ਵੱਡੇ ਵਪਾਰੀ ਬਣ ਗਏ। ਨੂਰ ਦੀ ਪਤਨੀ ਤੇ ਬੱਚੇ ਖੁਸ਼ਹਾਲ ਜ਼ਿੰਦਗੀ ਜਿਊਣ ਲੱਗ ਪਏ। ਇੱਕ ਦਿਨ ਨੂਰ ਨੇ ਇਹ ਫੈਸਲਾ ਕੀਤਾ ਕਿ ਉਹ ਆਪਣੇ ਸ਼ਹਿਰ ਵਾਪਸ ਜਾਵੇਗਾ ਤੇ ਉਸ ਨੇ ਅਨਾਜ ਨਾਲ ਭਰਿਆ ਕਾਫ਼ਲਾ ਤਿਆਰ ਕੀਤਾ ਤੇ ਆਪਣੇ ਸ਼ਹਿਰ ਦੇ ਨਾਲ ਲੱਗਦੇ ਪਿੰਡ ਵਿੱਚ ਜਾ ਕੇ ਪਹੁੰਚਿਆ। ਪਿੰਡ ਦੇ ਅਮੀਰ ਲੋਕ ਉਸ ਨੂੰ ਦੇਖ ਕੇ ਹੈਰਾਨ ਹੋ ਗਏ। ਨੂਰ ਪਿੰਡ ਦੇ ਹਰ ਇੱਕ ਗਰੀਬ ਆਦਮੀ ਦੇ ਦਰਵਾਜ਼ੇ 'ਤੇ ਦਸਤਕ ਦਿੰਦਾ। ਉਹ ਉਹਨਾਂ ਨੂੰ ਅਨਾਜ ਮੁਹੱਈਆ ਕਰਦਾ ਤੇ ਪੈਸਿਆਂ ਨਾਲ ਵੀ ਮਦਦ ਕਰਦਾ। ਉਸ ਪਿੰਡ ਵਿੱਚ ਜੋ ਵੀ ਹੰਕਾਰੀ ਲੋਕ ਰਹਿੰਦੇ ਸੀ, ਨੂਰ ਦੀ ਤਰੱਕੀ ਵੇਖ ਕੇ ਉਹਨਾਂ ਦਾ ਗਰੂਰ ਮਿੱਟੀ ਵਿੱਚ ਮਿਲ ਗਿਆ। ਸੋ ਇਸ ਕਹਾਣੀ ਸਾਨੂੰ ਸਿੱਖਿਆ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਦੌਲਤ ਸਬਰ, ਭਰੋਸਾ ਤੇ ਇਮਾਨਦਾਰੀ ਹੈ। ਨੂਰ ਦੀ ਜ਼ਿੰਦਗੀ ਦੇ ਇਮਤਿਹਾਨ, ਉਸ ਦੀ ਗਰੀਬੀ, ਲੋਕਾਂ ਦੇ ਤਾਅਨੇ ਤੇ ਬੇਇਨਸਾਫ਼ੀਆਂ ਦੇ ਬਾਵਜੂਦ ਉਸ ਦੇ ਮਨ ਵਿੱਚ ਇੱਕੋ ਗੱਲ ਸੀ ਕਿ ਰੱਬ ਹਮੇਸ਼ਾ ਸੱਚਿਆਂ ਦੀ ਸੁਣਦਾ ਹੈ। ਸਾਡੇ ਵਾਸਤੇ ਇਹ ਕਹਾਣੀ ਇੱਕ ਸ਼ੀਸ਼ਾ ਹੈ, ਜੋ ਸਾਨੂੰ ਦਿਖਾਉਂਦਾ ਹੈ, ਜਦੋਂ ਤੱਕ ਅਸੀਂ ਆਪਣੀ ਮਿਹਨਤ ਤੇ ਰੱਬ ਉੱਤੇ ਭਰੋਸਾ ਰੱਖਦੇ ਹਾਂ, ਤਾਂ ਕਾਇਨਾਤ ਸਾਡੀ ਮਦਦ ਜ਼ਰੂਰ ਕਰਦੀ ਹੈ। ਨੂਰ ਦੀ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਅਸਲ ਇਨਸਾਨੀਅਤ ਚਮਕਦੀ ਹੈ। ਆਖਰ ਵਿੱਚ ਹਮੇਸ਼ਾ ਯਾਦ ਰੱਖੋ ਕਿ ਰੱਬ ਦੇ ਘਰ ਦੇਰ ਹੈ, ਪਰ ਅੰਧੇਰ ਨਹੀਂ। ਜੇਕਰ